ਭੈਣ ਜੀ, ਆਹ ਸਾਰੀਆਂ ਭੈਣਾਂ ਜਿੱਥੇ ਵੀ ਆਵਾਜ਼ ਦਿੰਦੇ ਆ, ਤੁਸੀਂ ਵੱਧ ਚੜ੍ਹ ਕੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰਦੇ ਹੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਆਪਦੇ ਵਰਕਰ ਸਾਹਿਬਾਨ ਦਾ। ਜਿਉਂਦੇ ਵਸਦੇ ਰਹੋ, ਚਾਹੇ ਜ਼ਿਕਰ ਹੋਇਆ ਕਿ ਹਰ ਤੀਜੇ ਦਿਨ ਧਰਨਾ। ਪ੍ਰਧਾਨ ਜੀ, ਤੁਹਾਨੂੰ ਵੀ ਵਧਾਈ ਦੇਣੀ ਆ ਕਿ ਇਹਨਾਂ ਵਰਕਰ ਜਿਹੜੇ ਕਿ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਇੰਨਾ ਮਜ਼ਬੂਤ ਹੋ ਗਿਆ ਤੁਹਾਡੀ।
ਸੀ ਉੱਥੇ 20 ਤੋਂ 25 ਸੀਟਾਂ ਘੱਟੋ ਘੱਟ ਵੀ ਹੋਣਗੀਆਂ। ਮੈਂ ਜਾ ਕੇ ਖੁਦ ਦੇਖ ਕੇ ਆਇਆ। ਅੱਜ ਜ਼ਰੂਰਤ ਕਾਹਦੀ ਆ? ਅੱਜ ਜ਼ਰੂਰਤ ਇਸ ਦੇਸ਼ ਨਾਲ ਖੜੇ ਹੋਣ ਦੀ ਆ ਔਰ ਪੰਜਾਬੀ ਹਮੇਸ਼ਾ ਹੀ ਸਭ ਤੋਂ ਅੱਗੇ ਹੋ ਕੇ ਖੜਾ ਹੋਇਆ, ਕਿਉਂਕਿ ਮੈਂ ਉਹ ਪਰਲੇ ਪਾਸਿਆਂ ਦੀ ਜਦੋਂ ਕਿਤੇ ਚੰਗਾ ਮੈਚ ਆਉਣਾ ਨਾ, ਉਹਨਾਂ ਦੀਆਂ ਲੱਤਾਂ ਕੰਬਣ ਲੱਗ ਪੈਣੀਆਂ।
ਭੈਣ ਜੀ, ਆਹ ਸਾਰੀਆਂ ਭੈਣਾਂ ਜਿੱਥੇ ਵੀ ਆਵਾਜ਼ ਦਿੰਦੇ ਆ, ਤੁਸੀਂ ਵੱਧ ਚੜ੍ਹ ਕੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰਦੇ ਹੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਆਪਦੇ ਵਰਕਰ ਸਾਹਿਬਾਨ ਦਾ। ਜਿਉਂਦੇ ਵਸਦੇ ਰਹੋ, ਚਾਹੇ ਜ਼ਿਕਰ ਹੋਇਆ ਕਿ ਹਰ ਤੀਜੇ ਦਿਨ ਧਰਨਾ। ਪ੍ਰਧਾਨ ਜੀ, ਤੁਹਾਨੂੰ ਵੀ ਵਧਾਈ ਦੇਣੀ ਆ ਕਿ ਇਹਨਾਂ ਵਰਕਰ ਜਿਹੜੇ ਕਿ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਇੰਨਾ ਮਜ਼ਬੂਤ ਹੋ ਗਿਆ ਤੁਹਾਡੀ।
ਸੀ ਉੱਥੇ 20 ਤੋਂ 25 ਸੀਟਾਂ ਘੱਟੋ ਘੱਟ ਵੀ ਹੋਣਗੀਆਂ। ਮੈਂ ਜਾ ਕੇ ਖੁਦ ਦੇਖ ਕੇ ਆਇਆ। ਅੱਜ ਜ਼ਰੂਰਤ ਕਾਹਦੀ ਆ? ਅੱਜ ਜ਼ਰੂਰਤ ਇਸ ਦੇਸ਼ ਨਾਲ ਖੜੇ ਹੋਣ ਦੀ ਆ ਔਰ ਪੰਜਾਬੀ ਹਮੇਸ਼ਾ ਹੀ ਸਭ ਤੋਂ ਅੱਗੇ ਹੋ ਕੇ ਖੜਾ ਹੋਇਆ, ਕਿਉਂਕਿ ਮੈਂ ਉਹ ਪਰਲੇ ਪਾਸਿਆਂ ਦੀ ਜਦੋਂ ਕਿਤੇ ਚੰਗਾ ਮੈਚ ਆਉਣਾ ਨਾ, ਉਹਨਾਂ ਦੀਆਂ ਲੱਤਾਂ ਕੰਬਣ ਲੱਗ ਪੈਣੀਆਂ।